ਉਸ ਸਮੇਂ ਉਹ ਪ੍ਰਮਾਤਮਾ ਦੇ ਨਾਲ ਉਸ ਤੋਂ ਪਹਿਲਾਂ ਇਤਨਾ ਦਾਅਵਾ ਬੰਨ੍ਹਦਾ ਹੈ ਕਿ ਮੈਨੂੰ ਮਨੁੱਖਾ ਜਨਮ ਦੇ ਤੇ ਮੈਂ ਮਨੁੱਖੇ ਜਾਮੇ ਦੇ ਵਿੱਚ ਜਾ ਕਰਕੇ ਤੇਰਾ ਸਵਾਸ ਸਵਾਸ ਸਿਮਰਨ ਕਰਾਂਗਾ, ਤੈਨੂੰ ਹਰ ਇੱਕ ਸਵਾਸ ਦੇ ਨਾਲ ਯਾਦ ਕਰਾਂਗਾ। ਕਿਉਂਕਿ 84 ਲੱਖ ਜੂਨ ਹੈ, ਇਹ 84 ਲੱਖ ਜੂਨ ਦੇ ਵਿੱਚ 42 ਲੱਖ ਜੂਨ ਐਸੀ ਹੈ ਜਿਹੜੀ ਜਲ ਦੇ ਵਿੱਚ ਹੈ ਤੇ 42 ਲੱਖ ਜੂਨ ਹੈ ਜਿਹੜੀ ਉਹ ਜਲ ਤੋਂ ਬਾਹਰ ਹੈ। ਤੇ 84 ਲੱਖ ਜੂਨ ਦਾ ਜਿਹੜਾ ਸਰਦਾਰ ਹੈ ਉਹ ਹੈ ਮਨੁੱਖਾ ਜਨਮ। ਸਭ ਤੋਂ ਸ੍ਰੇਸ਼ਟ ਜਿਹੜਾ ਜਨਮ ਹੈ ਉਹ ਮਨੁੱਖਾ ਜਨਮ ਹੈ। ਔਰ ਮਾਂ ਦੇ ਗਰਭ ਦੇ ਵਿੱਚ ਉਸ ਪਰਮਾਤਮਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਅਨੇਕਾਂ ਦਾਅਵੇ ਬੰਨ੍ਹਦਾ ਹੈ ਕਿ ਮੇਰੇ ਤੇ ਕਿਰਪਾ ਕਰੋ, ਮੈਨੂੰ ਇਸ ਕੁੰਭੀ ਨਰਕ ਦੇ ਵਿੱਚੋਂ ਕੱਢਣਾ ਕਰੋ, ਮੈਂ ਆਪ ਜੀ ਦਾ ਸਵਾਸ ਸਵਾਸ ਸਿਮਰਨ ਕਰਾਂਗਾ, ਆਪ ਜੀ ਨੂੰ ਯਾਦ ਕਰਾਂਗਾ। ਕਿਉਂਕਿ ਗੁਰਮੁਖ ਪਿਆਰਿਓ, ਜਿਹੜੀ 84 ਲੱਖ ਜੂਨ ਹੈ, ਇਹਦੇ ਵਿੱਚ ਕਈ ਐਸੀਆਂ ਜੂਨਾਂ, ਨਖਿੱਧ ਜੂਨਾਂ ਨੇ ਜਿਹੜੀਆਂ ਆਪਾਂ ਵੀ ਅੱਖਾਂ ਦੇ ਨਾਲ ਤੱਕ ਕੇ ਇਹ ਕਹਿ ਦਿੰਦੇ ਆ ਕਿ ਇਹ ਵੀ ਜੂਨ ਹੈ ਇੱਕ, ਵੇਖੋ ਇਹ ਜੂਨ ਕਿਵੇਂ ਭੋਗ ਰਿਹਾ। 84 ਲੱਖ ਜੂਨ ਦਾ ਨਾਮ ਜਿਹੜਾ ਗਿਣਨਾ ਬੜਾ ਕਠਿਨ ਹੈ, ਪਰ ਸਭ ਤੋਂ ਜੇ ਸਮਝਣ ਵਾਲੀ ਗੱਲ ਹੈ ਉਹ ਹੈ ਮਨੁੱਖ। ਮਨੁੱਖ ਇਹ ਸਮਝ ਵੀ ਸਕਦਾ ਹੈ, ਇਹ ਸਮਝਾ ਵੀ ਸਕਦਾ ਹੈ, ਇਹ ਕੁਛ ਕਰਨ ਦੀ ਸਮਰੱਥਾ ਵੀ ਰੱਖਦਾ ਹੈ, ਪਰ ਗੁਰਮੁਖੋ ਆਖਰਕਾਰ ਫੇਰ ਜੇ ਸਮਝਾਉਣਾ ਪੈਂਦਾ ਤੇ ਉਹ ਮਨੁੱਖ ਨੂੰ ਹੀ ਸਮਝਾਉਣਾ ਪੈਂਦਾ। ਜੇ ਬਾਅਦ ਵਿੱਚ ਸਮਝਾਉਣਾ ਪੈਂਦਾ ਨਾ, ਤੇ ਮਨੁੱਖ ਨੂੰ ਹੀ ਸਮਝਾਉਣਾ ਪੈਂਦਾ, ਹੋਰ ਕਿਸੇ ਜੂਨ ਨੂੰ ਸਮਝਾਉਣਾ ਨਹੀਂ ਪੈਂਦਾ। ਇਹ ਮਨੁੱਖ ਨੂੰ ਹੀ ਕਿਹਾ ਜਾਂਦਾ ਹੈ ਕਿ ਤੂੰ ਬੰਦਾ ਹੈ, ਤੂੰ ਬੰਦਿਆਂ ਵਾਲੇ ਕਰਮ ਕਰ, ਤੂੰ ਜਿਹੜੇ ਦਾਅਵੇ ਕਰਕੇ ਆਇਆ, ਜਿਹੜਾ ਵਾਅਦਾ ਕਰਕੇ ਆਇਆ, ਉਸ ਵਾਅਦੇ ਨੂੰ ਨਿਭਾਉਣਾ ਕਰ। ਆਖਰਕਾਰ ਗੁਰਬਾਣੀ ਵੀ ਮਨੁੱਖ ਨੂੰ ਹੀ ਸਮਝਾਉਂਦੀ ਹੈ। ਗੁਰੂ ਪਿਆਰ ਵਾਲਿਓ।